ਬਿਕਰਮਜੀਤ ਸਿੰਘ ਮਜੀਠਾ ਜੇਲ੍ਹ ਦੇ ਵਿੱਚੋਂ ਬਾਹਰ ਆ ਗਿਆ। ਹਰ ਪਾਸੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਅਕਾਲੀ ਦਲ ਦਾ ਸਭ ਤੋਂ ਵੱਡੀ ਜਿੱਤ ਹੋਈ ਆ 2027 ਦੇ ਇਲੈਕਸ਼ਨ ਦੇ ਵਿੱਚ। ਕੀ ਅਕਾਲੀ ਦਲ ਨੂੰ ਇਸ ਦਾ ਫਾਇਦਾ ਮਿਲੇਗਾ? ਕਰਦੇ ਹਾਂ ਵਿਸਤਾਰ ਦੇ ਨਾਲ ਗੱਲ। ਵਿਕਰਮਜੀਤ ਸਿੰਘ ਮਜੀਠਾ ਅਕਾਲੀ ਦਲ ਦੇ ਵਿੱਚ ਨੰਬਰ 2 ਦੀ ਹੈਸੀਅਤ ਰੱਖਣ ਵਾਲਾ, ਅਕਾਲੀ ਦਲ ਦਾ ਸਭ ਤੋਂ ਮਜ਼ਬੂਤ ਤੇ ਧੜੱਲੇਦਾਰ ਲੀਡਰ, ਜਿਹੜਾ ਨਾਭਾ ਜੇਲ੍ਹ ਦੇ ਵਿੱਚ ਬੰਦ ਹੋਣ ਕਰਕੇ ਪੰਜਾਬ ਦੀ ਰਾਜਨੀਤੀ ਵਿਕਰਮਜੀਤ ਸਿੰਘ ਮਜੀਠੇ ਦੇ ਇਰਦ ਗਿਰਦ ਘੁੰਮ ਰਹੀ ਸੀ। ਵਿਕਰਮਜੀਤ ਸਿੰਘ ਮਜੀਠੀਆ ਸੁਖਬੀਰ ਸਿੰਘ ਬਾਦਲ ਦਾ ਕਰੀਬੀ ਰਿਸ਼ਤੇਦਾਰ, ਬੀਬਾ ਹਰਸਿਮਰਤ ਕੌਰ ਬਾਦਲ ਦਾ ਭਰਾ। ਆਮ ਆਦਮੀ ਪਾਰਟੀ ਹੋਵੇ, ਕਾਂਗਰਸ ਦੇ ਕਈ ਲੀਡਰ ਹੋਣ, ਜਿਨ੍ਹਾਂ ਨੇ ਪੂਰਾ ਅੱਡੀ ਚੋਟੀ ਦਾ ਜ਼ੋਰ ਲਗਾਇਆ ਹੋਇਆ ਸੀ ਕਿ ਵਿਕਰਮਜੀਤ ਸਿੰਘ ਮਜੀਠੇ ਨੂੰ ਜੇਲ੍ਹ ਦੇ ਵਿੱਚ ਡੱਕਿਆ ਜਾਵੇ। ਗੱਲ ਕਰਦੇ ਹਾਂ, 2017 ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਦੀ ਆ। ਕੈਪਟਨ ਅਮਰਿੰਦਰ ਸਿੰਘ ਨੂੰ ਇਸ ਕਰਕੇ ਗੱਦੀ ਦੇ ਉੱਤੋਂ ਲਾਹਿਆ ਜਾਂਦਾ ਕਿ ਵਿਕਰਮਜੀਤ ਸਿੰਘ ਮਜੀਠੇ ਨੂੰ ਉਸਨੇ ਗ੍ਰਿਫਤਾਰ ਨਹੀਂ ਕੀਤਾ। ਕਾਂਗਰਸ ਇਸ ਭਰਮ ਦੇ ਵਿੱਚ ਸੀ ਕਿ ਭਾਵੇਂ ਕੋਈ ਵਿਕਾਸ ਦਾ ਕੰਮ ਨਾ ਕੀਤਾ ਜਾਵੇ, ਭਾਵੇਂ ਅਫਸਰਾਂ ਦੇ ਉੱਤੇ ਜਿਹੜੀ ਲਗਾਮ ਨਾ ਲਾਈ ਜਾਵੇ, ਪਰ ਇੱਕ ਸ਼ਖਸ ਨੂੰ ਗ੍ਰਿਫਤਾਰ ਕਰਕੇ ਪੰਜਾਬ ਦੇ ਲੋਕਾਂ ਨੂੰ ਫੇਰ ਬੁੱਧੂ ਬਣਾ ਕੇ ਉਹਨਾਂ ਦੀਆਂ ਵੋਟਾਂ ਪ੍ਰਾਪਤ ਕੀਤੀਆਂ ਜਾਣਗੀਆਂ। ਆਖਰੀ 6 ਮਹੀਨਿਆਂ ਦੇ ਲਈ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਇਆ ਜਾਂਦਾ। ਚੰਨੀ ਮੁੱਖ ਮੰਤਰੀ ਬਣਦਿਆਂ ਸਾਰ ਸਭ ਤੋਂ ਪਹਿਲਾ ਸਟੈਪ ਚੱਕਦੇ ਆ ਕਿ ਵਿਕਰਮਜੀਤ ਮਜੀਠੇ ਨੂੰ NDPS case ਦੇ ਵਿੱਚ ਅੰਦਰ ਕਰ ਦਿੰਦੇ ਆ। ਪੰਜਾਬ ਦੀ ਰਾਜਨੀਤੀ ਗਰਮਾ ਜਾਂਦੀ ਆ। ਕਾਂਗਰਸ ਇਸ ਭਰਮ ਦੇ ਵਿੱਚ ਆ ਜਾਂਦੀ ਆ ਕਿ ਹੁਣ ਉਹਨਾਂ ਦੀ ਜਿੱਤ ਯਕੀਨੀ ਆ। ਉਹਨਾਂ ਵੱਲੋਂ ਜਿਹੜੇ ਕੀਤੇ ਵਾਅਦੇ 4 ਹਫ਼ਤਿਆਂ ਦੇ ਵਿੱਚ ਨਸ਼ਾਬੰਦੀ ਦੇ ਜਾਂ ਫਿਰ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਦੇ ਲਈ ਇਨਸਾਫ ਦਿਵਾਉਣ ਦੀ ਗੱਲ, ਉਹਨਾਂ ਨੂੰ ਲੱਗਦਾ ਕਿ ਸ਼ਾਇਦ ਇਸ ਚੀਜ਼ ਦੇ ਥੱਲੇ ਉਹ ਮੁੱਦੇ ਦਬ ਜਾਣਗੇ। ਵਿਕਰਮਜੀਤ ਮਜੀਠਾ ਵੀ ਰਿਹਾ ਹੋ ਜਾਂਦਾ ਤੇ ਕਾਂਗਰਸ ਦੀ ਸਰਕਾਰ ਵੀ ਚਲੀ ਜਾਂਦੀ ਆ। ਲੋਕਾਂ ਨੂੰ ਲੱਗਦਾ 2022 ਦੇ ਵਿੱਚ ਜਿਸ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ bhagwantmaan, ਇਹਨਾਂ ਵੱਲੋਂ ਲਗਾਤਾਰ ਦਾਅਵੇ ਕੀਤੇ ਜਾਂਦੇ ਆ ਕਿ ਪੰਜਾਬ ਦੀ ਵਾਗਡੋਰ ਇਹਨਾਂ ਨੂੰ ਸੌਂਪੀ ਜਾਵੇ, ਬਿਕਰਮਜੀਤ ਮਜੀਠਾ, ਸੁਖਬੀਰ ਸਿੰਘ ਬਾਦਲ ਤੇ ਹੋਰ ਅਕਾਲੀ ਦਲ ਦੇ ਵੱਡੇ ਲੀਡਰ, ਇਹਨਾਂ ਨੂੰ ਬਣਦੀ ਸਜ਼ਾਵਾਂ ਦਿੱਤੀਆਂ ਜਾਣਗੀਆਂ ਜੇਕਰ ਇਹ ਨਸ਼ਾ ਤਸਕਰੀ ਦੇ ਵਿੱਚ ਇਹਨਾਂ ਦਾ ਨਾਮ ਸ਼ਾਮਲ ਹੋਇਆ। ਕਾਂਗਰਸ ਫਿਕਸ ਗੇਮ ਖੇਡ ਰਹੀ ਸੀ।
2017 ਦੀ ਸਰਕਾਰ ਤੇ 2022 ਦੀ ਸਰਕਾਰ bikrammajithya ਦੀ ਆਲੋਚਨਾ ਕਰਕੇ ਹੋਂਦ ਵਿੱਚ ਆਉਂਦੀ ਆ। ਇੱਥੇ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ bikrammajithya ਐਡਾ ਵੱਡਾ ਨਾਮ ਬਣ ਚੁੱਕਿਆ ਕਿ ਕਈ ਜਿਹੜੇ ਛੋਟੇ ਲੀਡਰ ਸੀ, ਜਿਨ੍ਹਾਂ ਨੇ ਰਾਜਨੀਤੀ ਸਫ਼ਰ 2012 ਤੋਂ ਸ਼ੁਰੂ ਕੀਤਾ, ਉਹ ਸਰਦਾਰ ਬਿਕਰਮਜੀਤ ਸਿੰਘ ਮਜੀਠੇ ਦੀ ਆਲੋਚਨਾ ਕਰ ਕਰਕੇ ਉਹ ਲੀਡਰ ਬਣ ਗਏ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ, ਇਹ ਵੱਡੇ ਲੀਡਰ ਰਹੇ ਆ। ਪੰਜਾਬ ਦੀ ਰਾਜਨੀਤੀ ਦੀ ਗੱਲ ਕੀਤੀ ਜਾਵੇ ਪਿਛਲੇ 25-30 ਵਰਿਆਂ ਤੋਂ, ਇਹਨਾਂ ਦੇ ਵਿੱਚ ਹੀ ਨਾਮ ਆਉਂਦਾ ਬਿਕਰਮਜੀਤ ਮਜੀਠੇ ਦਾ, ਜਿਸ ਦੇ ਉੱਤੇ ਭਾਵੇਂ ਕੋਈ ਵੀ ਵਿਰੋਧੀ ਦਲ ਹੋਵੇ, ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਹੋਵੇ ਜਾਂ ਆਮ ਆਦਮੀ ਪਾਰਟੀ, ਸਭ ਤੋਂ ਵੱਧ ਨਿਸ਼ਾਨੇ ਬਿਕਰਮਜੀਤ ਮਜੀਠੇ ਤੇ ਲੱਗਦੇ ਆ। ਸੁਖਬੀਰ ਸਿੰਘ ਬਾਦਲ ਤੇ ਵੀ ਇੰਨੇ ਨਿਸ਼ਾਨੇ ਨਹੀਂ ਲਾਉਂਦੀ। ਹੁਣ ਗੱਲ ਕਰਦੇ ਆ, ਆਮ ਆਦਮੀ ਪਾਰਟੀ 2022 ਦੇ ਵਿੱਚ ਸਰਕਾਰ ਬਣਾਉਂਦੀ ਆ। ਪਹਿਲੇ 3 ਸਾਲ ਉਹਨਾਂ ਦੇ ਚੁੱਪ ਚਪੀਤੇ ਬੀਤ ਜਾਂਦੇ ਆ। ਜਦੋਂ ਲੱਗਦਾ ਕਿ ਸਰਕਾਰ ਦਾ ਗ੍ਰਾਫ ਡਿੱਗ ਰਿਹਾ, ਪੰਜਾਬ ਦੀ ਸਰਕਾਰ ਦਾ ਗ੍ਰਾਫ ਆਮ ਲੋਕਾਂ ਦੀ ਨਿਗਾਹ ਦੇ ਵਿੱਚ ਡਿੱਗ ਰਿਹਾ, ਤੇ ਵਿਜੀਲੈਂਸ ਵੱਲੋਂ ਬਿਕਰਮਜੀਤ ਮਜੀਠੇ ਦੇ ਉੱਤੇ ਰੇਡ ਕੀਤੀ ਜਾਂਦੀ ਆ, ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਮੀਡੀਆ ਦੇ ਵਿੱਚ ਖਬਰਾਂ ਚੱਲਦੀਆਂ, ਮਜੀਠੇ ਦੇ ਉੱਤੇ ਰਾਜਨੀਤੀ ਗਰਮਾ ਜਾਂਦੀ ਆ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਟੇਜਾਂ ਦੇ ਉੱਤੇ ਬਿਕਰਮਜੀਤ ਮਜੀਠੇ ਨੂੰ ਨਾਭੇ ਜੇਲ੍ਹ ਦੇ ਵਿੱਚ ਭੇਜਣ ਦੀ ਆਪਣੀ ਪ੍ਰਾਪਤੀ ਦੀ ਤਰ੍ਹਾਂ ਲੋਕਾਂ ਦੇ ਸਾਹਮਣੇ ਇਸ ਦਾ ਸ਼੍ਰੇਅ ਲੈਣ ਲਈ ਇਹ ਪ੍ਰਾਪਤੀ ਗਿਣਾਉਂਦੇ ਆ। ਲੈਂਡ ਪੂਲਿੰਗ ਐਕਟ ਆਇਆ ਪੰਜਾਬ ਦੇ ਵਿੱਚ, ਉਸ ਨੂੰ ਲੋਕ ਸਮਝਦੇ ਆ, ਜਿਹੜੇ ਸਿਆਸੀ ਮਾਹਿਰ ਆ, ਉਹਨਾਂ ਨੇ ਆਖਿਆ ਕਿ ਇੱਕ ਮਹੀਨਾ ਪਹਿਲਾਂ ਬਿਕਰਮਜੀਤ ਮਜੀਠੇ ਦੀ ਗ੍ਰਿਫਤਾਰੀ ਇਸ ਕਰਕੇ ਕੀਤੀ ਗਈ ਤਾਂ ਕਿ ਸਰਕਾਰ ਦਾ ਗ੍ਰਾਫ ਲੋਕਾਂ ਦੀ ਨਿਗਾਹ ਦੇ ਵਿੱਚ ਡਿੱਗ ਨਾ ਸਕੇ ਤੇ ਲੋਕਾਂ ਨੂੰ ਇਹ ਕਹਿ ਸਕਣ ਕਿ ਅਸੀਂ ਸਭ ਤੋਂ ਵੱਡੇ ਲੀਡਰ ਨੂੰ ਹੱਥ ਪਾਇਆ, ਅਸੀਂ ਦੂਸਰੀਆਂ ਸਰਕਾਰਾਂ ਤੋਂ ਵੱਖ ਹਾਂ। ਪਰ ਦੂਜੇ ਪਾਸੇ bikrammajithya ਤੇ ਉਹਨਾਂ ਦੀ ਜਿਹੜੀ ਟੀਮ ਆ, ਉਹ ਲਗਾਤਾਰ ਲੱਗ ਜਾਂਦੀ ਆ ਕਿ ਅਦਾਲਤ ਤੋਂ ਉਹਨਾਂ ਨੂੰ ਨਿਰਦੋਸ਼ ਸਾਬਤ ਹੋ ਸਕਣ। ਵੱਡੇ ਵੱਡੇ ਵਕੀਲ ਆਉਂਦੇ ਆ, ਬਿਕਰਮਜੀਤ ਮਜੀਠੇ ਦਾ ਵਕੀਲ ਵੀ ਪ੍ਰੈਸ ਕਾਨਫਰੰਸ ਕਰਦਾ, ਉਹ ਆਪਣਾ ਪੱਖ ਰੱਖਦੇ ਆ, ਸਰਕਾਰ ਆਪਣਾ ਪੱਖ ਰੱਖਦੀ ਆ। ਪਰ ਪਿਛਲੇ ਦਿਨਾਂ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿੱਥੇ bikrammajithya ਜੇਲ੍ਹ ਤੋਂ ਬਾਹਰ ਆਉਂਦੇ ਆ, ਫੁੱਲਾਂ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਂਦਾ।
ਤੁਹਾਨੂੰ ਦੱਸ ਦਿੰਨੇ ਆ ਕਿ ਸਰਦਾਰ ਵਿਕਰਮਜੀਤ ਸਿੰਘ ਮਜੀਠਾ ਦੀ ਇਹ ਪੁਰਾਣੀ ਵੀਡੀਓ ਆ ਤੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਆ। ਲੋਕ ਗੁੰਮਰਾਹ ਹੋ ਕੇ ਕਮੈਂਟ ਕਰ ਰਹੇ ਆ ਕਿ ਸ਼ਾਇਦ ਵਿਕਰਮਜੀਤ ਮਜੀਠਾ ਜਿਹੜਾ ਹੁਣ ਉਹ ਨਾਭਾ ਜੇਲ੍ਹ ਦੇ ਵਿੱਚ ਬੰਦ ਆ, ਉਦੋਂ ਰਿਹਾਅ ਹੋਇਆ, ਪਰ ਤੁਹਾਨੂੰ ਦੱਸ ਦਿੰਨੇ ਆ ਕਿ ਉਹ ਪੁਰਾਣੀ ਵੀਡੀਓ ਆ।